ਡੇਰਾਬੱਸੀ ਦੀ ਗੋਲਡਨ ਪਾਮ ਸੋਸਾਇਟੀ ਵਾਸੀਆਂ ਨੇ ਬਿਲਡਰ ਖਿਲਾਫ ਨਾਅਰੇਬਾਜ਼ੀ ਕਰਦੇ ਹੋਏ ਕੱਢਿਆ ਰੋਸ ਮਾਰਚ। ਬਿਲਡਰ ਦੇ ਝੂਠੇ ਲਾਰੇ, 8 ਸਾਲ ਬਾਅਦ ਵੀ ਬੁਨਿਆਦੀ ਸਹੂਲਤਾਂ ਨੂੰ ਤਰਸ ਰਹੇ ਵਸਨੀਕ। ਹਰੇਕ ਪਲਾਟ ਹੋਲਡਰ ਤੋਂ ਕਲੱਬ ਹਾਊਸ ਦੇ 35,000 ਵਸੂਲੇ, ਅੱਜ ਵੀ ਅਧੂਰਾ ਕਲੱਬ ਹਾਊਸ। ਬਿਲਡਰ ਦੇ ਮੁਰਦਾਬਾਦ ਦੇ ਲਾਏ ਨਾਅਰੇ, ਕੀਤਾ ਪਿੱਟ ਸਿਆਪਾ। ਡੇਰਾਬੱਸੀ ਦੀ ਹੈਬਤਪੁਰ ਨੇੜੇ ਸਥਿਤ ਗੋਲਡਨ ਪਾਮ ਹਾਊਸਿੰਗ ਸੁਸਾਇਟੀ ਵਸਨੀਕ ਬੁਨਿਆਦੀ ਸਹੂਲਤਾਂ ਨੂੰ ਤਰਸ ਰਹੇ ਹਨ। ਬਿਲਡਰ ਦੇ ਝੂਠੇ ਲਾਰਿਆਂ ਤੋਂ ਅੱਕੇ ਸੁਸਾਇਟੀ ਵਾਸੀਆਂ ਨੇ ਬਿਲਡਰ ਖਿਲਾਫ ਨਾਅਰੇਬਾਜ਼ੀ ਕਰਕੇ ਰੋਸ ਮਾਰਚ ਕੱਢਿਆ। ਇਸ ਮੌਕੇ ਲੋਕਾਂ ਨੇ ਸੁਸਾਇਟੀ ਦਾ ਗੇਟ ਬੰਦ ਕਰ ਧਰਨਾ ਵੀ ਲਾਇਆ। ਰੋਸ ਪ੍ਰਦਰਸ਼ਨ ਕਰਦੇ ਲੋਕਾਂ ਨੇ ਦੋਸ਼ ਲਾਉਂਦੇ ਕਿਹਾ ਕਿ ਲੱਖਾਂ ਰੁਪਏ ਖਰਚ ਕੇ ਪਲਾਟ ਖਰੀਦ ਕੇ ਫਿਰ ਉੱਪਰ ਲੱਖਾਂ ਰੁਪਏ ਖਰਚ ਕੇ ਘਰ ਬਣਾਏ ਸਨ। ਪਲਾਟ ਵੇਚਣ ਸਮੇਂ ਬਿਲਡਰ ਨੇ ਹਰੇਕ ਤਰ੍ਹਾਂ ਦੀ ਸੁਵਿਧਾ, ਜਿਸ ਵਿੱਚ ਸਾਂਝਾ ਕਲੱਬ ਹਾਊਸ, ਵਧੀਆ ਪਾਰਕ, ਸੀਸੀਟੀਵੀ ਕੈਮਰਿਆਂ ਅਤੇ ਸੁਰੱਖਿਆ ਕਰਮੀਆਂ ਨਾਲ ਪੂਰੀ ਸੁਸਾਇਟੀ ਦੀ ਸੁਰੱਖਿਆ, ਚਾਰ ਦੀਵਾਰੀ, 24 ਘੰਟੇ ਪੀਣ ਵਾਲੇ ਪਾਣੀ ਦੀ ਸਪਲਾਈ, ਗੇਟ ਬੰਦ ਸੁਸਾਇਟੀ, ਜਿੰਮ, ਸੜਕਾਂ ਅਤੇ ਹੋਰ ਸਭ ਕੁਝ ਦੇਣ ਦੇ ਵਾਅਦੇ ਕੀਤੇ ਸਨ। ਲੇਕਿਨ ਜ਼ਮੀਨੀ ਹਕੀਕਤ ਇਹ ਹੈ ਕਿ ਸੁਰੱਖਿਆ ਦੇ ਪ੍ਰਬੰਧ ਜ਼ੀਰੋ ਹਨ, ਜਿਸ ਦੇ ਚੱਲਦੇ ਆਏ ਦਿਨ ਚੋਰੀ ਹੁੰਦੀ ਹੈ। ਚਾਰ ਦੀਵਾਰੀ ਵੀ ਪੂਰੀ ਨਹੀਂ, ਬਾਹਰੀ ਵਿਅਕਤੀ ਕਿਸੇ ਪਾਸੇ ਤੋਂ ਵੀ ਅੰਦਰ ਦਾਖਲ ਹੋ ਸਕਦਾ ਹੈ। ਕਰੀਬ 8 ਸਾਲਾਂ ਬਾਅਦ ਵੀ ਇਕਲੌਤਾ ਕਲੱਬ ਹਾਊਸ ਅਧੂਰਾ ਪਿਆ ਹੈ, ਜੋ ਖੰਡਰ ਬਣ ਰਿਹਾ ਹੈ। ਸੁਸਾਇਟੀ ਵਾਸੀਆਂ ਨੇ ਦੋਸ਼ ਲਾਇਆ ਕਿ ਬਿਲਡਰ ਫੋਨ ਵੀ ਨਹੀਂ ਚੁੱਕਦੇ। ਡੀਸੀ ਮੋਹਾਲੀ ਤੋਂ ਲੈ ਕੇ ਐਸਡੀਐਮ ਡੇਰਾਬੱਸੀ, ਰੇਰਾ, ਨਗਰ ਕੌਂਸਲ ਵਿਖੇ ਸ਼ਿਕਾਇਤ ਕਰਨ ਤੇ ਕੋਈ ਸੁਣਵਾਈ ਨਹੀਂ ਕਰਦਾ। ਗੋਲਡਨ ਪਾਮ ਸੁਸਾਇਟੀ ਵਾਸੀਆਂ ਦੀ ਸਰਕਾਰ ਨੂੰ ਫਰਿਆਦ। ਰੋਸ ਪ੍ਰਗਟ ਕਰਦੇ ਵਸਨੀਕਾਂ ਨੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਫਰਿਆਦ ਕਰਦੇ ਕਿਹਾ ਕਿ ਬਿਲਡਰ ਨੇ ਉਨ੍ਹਾਂ ਨਾਲ ਵਾਅਦੇ ਪੂਰੇ ਨਾ ਕਰਕੇ ਠੱਗੀ ਮਾਰੀ ਹੈ। ਸਰਕਾਰ ਇੱਕ ਪਾਸੇ ਸਰਕਾਰੀ ਦਫ਼ਤਰਾਂ ਵਿੱਚ ਭ੍ਰਿਸ਼ਟਾਚਾਰ ਖਤਮ ਹੋਣ ਦੇ ਦਾਅਵੇ ਕਰਦੀ ਹੈ, ਲੇਕਿਨ ਉਹਨਾਂ ਦੀ ਸ਼ਿਕਾਇਤਾਂ ਤੇ ਬਿਲਡਰ ਖਿਲਾਫ ਕੋਈ ਕਾਰਵਾਈ ਨਹੀਂ ਕਰ ਰਿਹਾ। ਤੁਸੀਂ ਦੇਖ ਰਹੇ ਹੋ News Reader Punjab ਤੇ ਮਨੀਸ਼ ਕੁਮਾਰ ਦੀ ਡੇਰਾਬੱਸੀ ਤੋਂ ਰਿਪੋਰਟ।
ਮੁਰਦਾਬਾਦ! ਮੁਰਦਾਬਾਦ! We want justice! We want justice! We want justice! We want justice!
ਇਹਦਾ ਜੀ B15 ਮੇਰਾ ਪਲਾਟ ਨੰਬਰ ਹੈ। ਐਸਟੀਪੀ ਪਲਾਂਟ ਇਹਨੇ ਅੱਜ ਤੱਕ ਵੀ ਇੱਥੇ ਲਗਾਇਆ ਨਹੀਂ ਹੈ। ਇਹਨੇ ਜਿਹੜਾ ਸੀਵਰੇਜ ਦਾ ਹੁੰਦਾਗਾ, ਇਹ ਇੱਥੋਂ ਖੁੱਲਾ ਐਮਸੀ ਦਾ ਜਿਹੜਾ ਗਾਹਾਂ ਕੋਈ ਨਾਲਾ ਜਾ ਰਿਹਾ ਹੈਗਾ, ਉਸ ਨਾਲੇ ਦੇ ਵਿੱਚ ਸਿੱਟ ਰੱਖਿਆ ਹੈਗਾ ਓਪਨ ਦੇ ਵਿੱਚ। ਉੱਥੇ ਨਾਲਾ ਗਾਹਾਂ ਜਿਹੜੇ ਉੱਥੇ ਇੰਡਸਟਰੀ ਏਰੀਆ ਦੇ ਕੋਲੋਂ ਜਾ ਰਿਹਾ ਹੈਗਾ, ਉਹਦੇ ਵਿੱਚ ਜਾ ਰਿਹਾ ਹੈਗਾ। ਔਰ ਅਸੀਂ ਇਹਨੂੰ ਕਈ ਵਾਰੀ ਕਹਿੰਦੇ ਐਸਟੀਪੀ, ਕਹਿੰਦੇ ਤੁਹਾਨੂੰ ਐਸਟੀਪੀ ਦੀ ਲੋੜ ਕੀ ਹੈਗੀ? ਸਾਨੂੰ ਹਮੇਸ਼ਾ ਇਹ ਜਵਾਬ ਦਿੱਤਾ ਜਾ ਰਿਹਾ ਹੈਗਾ ਇਹਨਾਂ ਦਾ।
ਤੇ ਜਿਹੜੀ ਚੋਰੀਆਂ ਹੁੰਦੀਆਂ, ਉਹ ਕਿਉਂ ਹੋ ਰਹੀਆਂ?
ਸਰ, ਸਾਰੀ ਸੁਸਾਇਟੀ ਚਾਰੋਂ ਤਰਫੋਂ ਸੇ ਜੇ ਓਪਨ ਪਈ ਹੈ। ਕਈ ਥਾਂ ਤੇ ਅਗਰ ਵਾਲ ਹੋ ਰੱਖੀ ਹੈ ਤਾਂ ਸਾਰੀ 2 ਤੋਂ 2.5 ਫੁੱਟ ਹੋ ਰੱਖੀ ਹੈ, ਕੋਈ ਕਈ ਥਾਂ ਤੇ 3 ਫੁੱਟ ਹੋ ਰੱਖੀ ਹੈ। ਉੱਤੇ ਕੋਈ ਵਾਇਰਿੰਗ ਨਹੀਂ ਹੈ, ਕੋਈ ਕੈਮਰਾ ਨਹੀਂ ਹੈ, ਕੋਈ ਕੁਝ ਨਹੀਂ ਹੈ। ਬੜੇ ਕਈ ਥਾਂ ਤੇ ਬਿਲਕੁਲ ਬਿਲਕੁਲ ਓਪਨ ਪਈ ਹੈ। ਚੋਰ ਆਰਾਮ ਨਾਲ ਆਉਂਦੇ ਆ, ਆਰਾਮ ਨਾਲ ਜਾਂਦੇ ਆ। ਕੱਲ ਦੀ ਜਿਹੜੀ ਇੱਕ ਪਰਸੋਂ ਜਿਹੜੀ ਸਾਡੀ ਇੱਕ ਬਾਈਕ ਚੋਰੀ ਹੋਈ ਸੀ ਸੁਸਾਇਟੀ ਤੋਂ, ਉਹਦੇ ਵਿੱਚ ਅਸੀਂ ਆਪ ਜਾ ਕੇ ਜਦੋਂ ਇਨਕੁਆਇਰੀ ਕੀਤੀ, ਦੀਵਾਰ ਕੁਦਾ ਕੇ ਬਾਈਕ ਲੈ ਕੇ ਗਏ ਆ ਇਸ ਖੇਤ ਦੇ ਵਿੱਚੋਂ ਦੀ। ਦੀਵਾਰ ਵੀ ਸਿਰਫ ਐਨੀ ਦੀ ਸੀਗੀ, ਬੜੀ ਆਸਾਨੀ ਨਾਲ ਚੋਰ ਨੇ ਬਾਈਕ ਨੂੰ ਦੀਵਾਰ ਕੁਦਾਈ ਔਰ ਖੇਤ ਦੇ ਵਿੱਚੋਂ ਲੈ ਕੇ ਫਰਾਰ ਹੋ ਗਏ ਆ।
ਪਿਛਲੇ ਟਾਈਮ 'ਚ ਕਿੰਨੀ ਕੁ ਚੋਰੀਆਂ ਹੋ ਚੁੱਕੀਆਂ?
ਉਹ ਤੋਂ ਪਹਿਲਾਂ 7-8 ਚੋਰੀਆਂ ਪਹਿਲਾਂ ਹੋ ਚੁੱਕੀਆਂ ਜੀ।
ਸੀਗੀ, ਸਾਨੂੰ ਬਰੋਸ਼ਰ ਦਿੱਤੇ ਹੋਏ ਸੀਗੇ ਵੀ ਤੁਹਾਨੂੰ ਅਸੀਂ ਕਲੱਬ ਹਾਊਸ ਬਹੁਤ ਵਧੀਆ ਦੇਵਾਂਗੇ, ਇਹਦੇ ਵਿੱਚ ਤੁਹਾਡੀ ਇਨਡੋਰ ਗੇਮਸ ਹੋਣਗੀਆਂ, ਇਹਦੇ ਵਿੱਚ ਜਿਮ ਹੋਏਗਾ, ਇਹਦੇ ਵਿੱਚ ਅਸੀਂ ਫੈਸਿਲਿਟੀਡ ਹੋਏਗਾ, ਇਹਦੇ ਵਿੱਚ ਕਮਿਊਨਿਟੀ ਸੈਂਟਰ ਹੋਏਗਾ, ਰੋਡ ਵਧੀਆ ਸਾਫ ਸੁਥਰੇ ਹੋਣਗੇ, ਸਾਰੀ ਗਲੀ ਸਟਰੀਟ ਲਾਈਟ ਹੋਏਗੀ, ਐਸਟੀਪੀ ਪਲਾਂਟ ਹੋਏਗਾ, ਪੂਰੀ ਬਾਉਂਡਰੀ ਵਾਲ ਹੋਏਗੀ, ਕੈਮਰੇ ਨਾਲ ਸਾਰੀ ਪ੍ਰੋਟੈਕਟਡ ਹੋਏਗੀ ਔਰ ਸਾਰੀਆਂ ਨੇ ਫੈਸਿਲਿਟੀਆਂ ਸਾਨੂੰ ਰਿਟਨ ਦੇ ਵਿੱਚ ਦਿੱਤੀਆਂ ਔਰ ਸਾਡੇ ਕੋਲ ਲਿਆ। ਇਸ ਕਲੱਬ ਹਾਊਸ ਅਸੀਂ 45 45 ਹਜ਼ਾਰ ਰੁਪਏ ਭਰ ਅੱਜ ਤੱਕ ਅਸੀਂ ਯੂਜ਼ ਕਰਨ ਜੋਗੇ ਹਾਂ। ਦੇਖੋ ਜੀ, ਸਾਹਮਣੇ ਸਾਰੇ ਟੁੱਟਿਆ ਪਿਆ ਹੈਗਾ। ਕੋਈ ਆ ਰੋਡ ਤੁਹਾਡੇ ਸਾਹਮਣੇ ਹੈਗੇ, ਸਾਰੇ ਰੋਡ ਟੁੱਟੇ ਪਏ ਆ। ਸਟਰੀਟ ਲਾਈਟਾਂ ਪ੍ਰੋਪਰ ਕੋਈ ਨਹੀਂ ਚੱਲ ਰਹੀਆਂ। ਐਸਟੀਪੀ ਪਲਾਂਟ ਅੱਜ ਤੱਕ ਲੱਗਿਆ ਹੀ ਨਹੀਂਗਾ, ਥਾਂ ਤੇ ਹੀ ਨਹੀਂ ਲੱਗਿਆਗਾ। ਸਾਡੀ ਬਾਉਂਡਰੀ ਵਾਲ ਤੇ ਅੱਜ ਤੱਕ ਬਾਹਰੋਂ ਸਾਰੀ ਖੁੱਲੀ ਪਈ ਹੈ, ਮੋਸਟਲੀ ਸਾਰੀ ਖੁੱਲੀ ਪਈ ਹੈ, ਬਾਹਰੋਂ ਚੋਰ ਆਉਂਦੇ ਆ। ਹੁਣ ਸਾਡੇ ਪਿਛਲੇ 3 ਦਿਨਾਂ ਦੇ ਵਿੱਚ ਚਾਰ ਚੋਰੀਆਂ ਹੋਈਆਂ, ਪੰਜ ਚੋਰੀਆਂ ਹੋਈਆਂ। ਪੰਜ ਚੋਰੀਆਂ ਸਾਡੇ ਪਿਛਲੇ 3 ਦਿਨਾਂ ਦੇ ਵਿੱਚ ਹੋਈਆਂ। ਉਦੋਂ ਪਹਿਲਾਂ 8-9 ਚੋਰੀਆਂ ਪਹਿਲੇ ਹੋ ਚੁੱਕੀਆਂ, ਘੱਟੋ ਘੱਟ 13-14 ਚੋਰੀਆਂ ਹੋ ਚੁੱਕੀਆਂ ਗਾ। ਅਸੀਂ ਬਿਲਡਰ ਨੂੰ ਪਹਿਲਾਂ ਬੜੀ ਵਾਰ ਜਾ ਕੇ ਉਹਨਾਂ ਦੇ ਆਫਿਸ 'ਚ ਵੀ ਮਿਲ ਚੁੱਕੇ ਹਾਂ, ਬੜੀ ਵਾਰ ਕਹਿ ਚੁੱਕੇ ਹਾਂ ਕਿ ਸਰ, ਸਾਡੀ ਸਮੱਸਿਆ ਹੱਲ ਕਰੋ, ਸਾਡੀ ਸਮੱਸਿਆ ਹੱਲ ਕਰੋ। 3 ਸਾਲ ਦੇ ਵਿੱਚ ਸੁਸਾਇਟੀ ਹੈਂਡਓਵਰ ਹੋ ਜਾਂਦੀ ਹੈ, ਬਿਲਡਰ ਦਾ ਕੰਮ ਆਉਂਦਾ ਸੁਸਾਇਟੀ ਨੂੰ ਬੁਲਾਉਣਾ, ਬਣਾਉਣਾ। ਅਗਰ ਉਹਨੇ ਨਹੀਂ ਬਣਾਉਂਦਾਗਾ ਤੇ ਉਹ ਉਹਦਾ ਇਸ਼ੂ ਹੈਗਾਗਾ। ਮੇਨਟੇਨ ਕਰਨਾ ਬਿਲਡਰ ਦਾ ਕੰਮ ਨਹੀਂ ਹੁੰਦਾਗਾ, ਮੇਨਟੇਨ ਕਰਨੀ ਮੇਨਟੇਨੈਂਸ ਕੰਪਨੀ ਹੁੰਦੀ ਹੈ। ਬਿਲਡਰ ਨੇ ਅੱਜ ਤੱਕ 2014 ਤੋਂ ਲੈ ਕੇ 2025 ਚੜ ਗਿਆ, ਅੱਜ ਤੱਕ ਇਹਨੇ ਕੰਪਲੀਸ਼ਨ ਹੀ ਨਹੀਂ ਕੀਤੀ। ਨਾ ਸਾਡੇ ਕੋਲ ਓਸੀ ਸਰਟੀਫਿਕੇਟ ਹੈ, ਨਾ ਸਾਡੇ ਕੋਲ ਸੀਸੀ ਸਰਟੀਫਿਕੇਟ ਹੈ, ਨਾ ਸਾਡੇ ਕੋਲ ਐਸਟੀਪੀ ਹੈ। ਸਾਡਾ ਪਾਣੀ ਇੰਨਾ ਗੰਦਾ ਹੈਗਾ, ਇੱਕ ਮੋਟਰ ਹੈਗੀ, ਬਾਰਿਸ਼ ਆ ਜਾਂਦਾ ਤਾਂ ਇਤਨਾ ਗੰਦਾ ਪਾਣੀ ਆਉਂਦਾ, ਸਾਡੇ ਪੀਣ ਛੱਡ ਨਹਾਉਣ ਦੇ ਲਾਇਕ ਵੀ ਨਹੀਂ ਰਹਿੰਦਾਗਾ। ਅਸੀਂ ਪੂਰੀ ਸੁਸਾਇਟੀ ਅੰਦਰ ਬਹੁਤ ਪਰੇਸ਼ਾਨ ਹੈਗੇ ਆ। ਅਸੀਂ ਬੜੀ ਵਾਰੀ ਬਿਲਡਰ ਨੂੰ ਇੰਟੀਮੇਸ਼ਨ ਦਿੱਤਾ, ਪਰਸੋਂ ਵੀ ਦਿੱਤਾ, ਉਦੋਂ ਦਿੱਤਾ। ਇਹਨੇ ਪਰਸੋਂ ਚੌਥੇ ਅਖਬਾਰ ਦੇ ਵਿੱਚ ਆਪਣੀ ਇੱਕ ਕਰਨ ਐਨ ਭੰਡਾਰੀ ਇਹਨਾਂ ਦਾ EMPLOYEE ਹੈਗਾ, ਨੇ ਲਿਖ ਕੇ ਦਿੱਤਾ ਕਿ ਅਸੀਂ ਬਹਿ ਕੇ ਮੀਟਿੰਗ ਕਰਕੇ ਗੱਲਬਾਤ ਕਰਾਂਗੇ। ਅਸੀਂ ਅੱਜ ਵੀ ਇਹਨਾਂ ਨੂੰ ਰਿਟਨ ਦੇ ਵਿੱਚ ਲੈਟਰ ਦਿੱਤਾ ਗਾ ਵੀ ਤੁਸੀਂ ਆਓ, ਸਾਡੇ ਨਾਲ ਗੱਲਬਾਤ ਕਰਕੇ ਸਾਡੀ ਸਮੱਸਿਆ ਸੁਲਝਾਓ, ਬਟ ਇਹ ਕੋਈ ਵੀ ਸਮੱਸਿਆ ਸਾਡੀਆਂ ਨਹੀਂ ਸੁਲਝਾ ਰਹੇ ਹੈ। ਇਸ ਕਰਕੇ ਅਸੀਂ ਬਹੁਤ ਪਰੇਸ਼ਾਨ ਹੈ ਕਿ ਸਾਡੀ ਇਹ ਸਮੱਸਿਆ ਦਾ ਹੱਲ ਹੋਏ।
मेरा नाम सविता गुप्ता है। मैं पिछले 8 साल से यहाँ पे रह रही हूँ। तो अभी पिछले हफ्ते मैं 2-3 दिन के लिए घर गई और जब मैं चौथे दिन मैंने आना था तो मैंने कैमरे से देखा कि मेरे घर में तीन चोर घुसे हुए हैं। उन्होंने गेट टापा और मेरे घर का दरवाज़ा तोड़ा और उन्होंने मेरे लॉकर से मेरे जो ज्वेलरी थी वो उठा के ले गए। सारे सारे घर को तहस नहस किया है। मेरा ये है कि मैं पिछले 8 साल से रह रही हूँ, मैं सोसाइटी चार्जेस भी दे रही हूँ, उसके बावजूद मेरी कोई सेफ्टी नहीं है, सोसाइटी के लोगों की भी कोई सेफ्टी नहीं है, हमारे लिए कोई सिक्योरिटी नहीं है यहाँ पे।
ਮੈਮ, ਬਿਲਡਰ ਵੱਲੋਂ ਕਿੰਨੇ ਕੁ ਸਿਕਿਉਰਿਟੀ ਗਾਰਡ ਇੱਥੇ ਪ੍ਰੋਵਾਈਡ ਕਰਾਏ ਗਏ?
है बिल्डर ने हमारे को दो सिक्योरिटी गार्ड दिए, वो भी नाम के हैं, कोई एंट्री नहीं होती है, कुछ नहीं होता, कैमरे तक नहीं चल रहे हैं। अगर कैमरा लाइव होता, एक ही दिन में, एक ही रात में चार घरों में चोरी हुई है सर। अगर कोई सिंगल लेडी हो उसको तो चाकू मार देगा। क्या सिक्योरिटी हमारी? हमने अपने लाखों रुपए लगाए सर। आज की डेट में इतने तो हम अमीर नहीं कि यहाँ से बेच के कहीं और चले जाएंगे। हमने एक भरोसा हमारे को, उसने बोला क्लब बनाएंगे, जिम बनाएंगे। आज 8 साल हो गए, ना तो कोई क्लब है ना जिम है, इतना टूटा हुआ क्लब है। अगर मैंने कोई बर्थडे पार्टी भी करनी है, he is taking 4000 rupees from us.
वो हमसे 4000 रुपये लेता है। किस बात के चार्जेस ले रहा है सर वो? ना कभी गलियां साफ होती हैं। मेरे घर में सांप निकला लास्ट ईयर, मेरे घर के पीछे घास था, मैंने खुद पैसे दे के मालिक को 500 रुपये दे के सफाई करवाई। ना कोई सफाइयाँ हो रही है। आप रोड देखो, इतने टूटे हुए हैं। हम लोग कमाने आए हैं, हम सुबह जाते हैं, शाम को आते हैं, पर यहाँ सिक्योरिटी नाम की कोई चीज़ नहीं है। इवन लेडीज़ हैं बेचारी, घर में रहती हैं, तो उनके लिए भी कोई सिक्योरिटी नहीं है। दिन में भी चोर यहाँ पे घुसते हैं। तो मेरा क्वेश्चन है कि फिर ये किस नाम की सोसाइटी क्या है यहाँ पे जो हमें प्रोवाइड कर रहा है? हमें यहाँ से कुछ नहीं है, हमारी सिक्योरिटी निल है। यहाँ लेडीज भी सेफ नहीं है, जेंट्स भी सेफ नहीं है, बच्चे भी सेफ नहीं है। अब गाड़ियां तो हम घर के अंदर नहीं घुसाएंगे, गाड़ियां हमारी बाहर खड़ी रहती हैं। उस दिन 2 बज के 38 मिनट पे दो गार्ड यहाँ से घूमते हुए गए हैं और 3 बजे चोरी हो जाती है। फिर क्या सिक्योरिटी है सोसाइटी में? मेरा क्वेश्चन ये है सर। और I will not pay any single penny to the builder. मैं उसको कोई पैसा नहीं दूंगी। मैंने दिया 2.5 साल ये सोच के कि चलो हो जाएगा। किस बात का पैसा दें सर? आज हूँ, कल मेरे को मेरा कत्ल करके चले जाएंगे वो तो। परसों ये बच्चियां हैं छोटी छोटी, they are young child, gents का भी हो सकता है, छोटे छोटे बच्चे हैं, उनके लिए कोई पार्क की सुविधा नहीं है, सांप घूम रहे हैं। हमने ये सोच के थोड़ा खरीदा था यहाँ पे।
हमने तो सोचा था कि सोसाइटी
हाँ, हम मना नहीं करते। हम से हर एक फैमिली से इसने, जब हमने यहाँ पे मकान लिए तो हर एक से इसने 35,000 रुपये और 40,000 रुपये के बीच में चार्ज किया है। तो आज की डेट में टोटल 700 फैमिली यहाँ गोल्डन पाम में रह रही हैं। उसके बाद एक हमारा गोल्डन प्रीमियम है और एक और सोसाइटी है। तो टोटल हमारे गोल्डन जो के नाम से तीन सोसाइटियाँ हैं यहाँ पे। और हर फैमिली से अगर मेरा 35,000 रुपये पर जा रहा है पर पर्सन, तो आज की डेट में कम से कम 6 से 7 करोड़ अप्रॉक्स जो है इस बंदे के पास है। उसके बावजूद भी हमारे क्लब की बहुत बुरी हालत है और बिल्कुल भी ठीक नहीं किया गया, टूटा फूटा पड़ा है। और अगर हम कोई फंक्शन भी करते तो उसके भी हमसे 4000 रुपये ले रहा है। हाँ, ये बिल्डिंग है हमारे क्लब हाउस की। आप देख सकते हैं कितनी खस्ता हालत है, ऊपर से टूटा हुआ है, अंदर कोई एसी नहीं। अगर मैं अंदर भी आपको विजिट कराऊं तो बाथरूम, एसी सब टूटे हुए हैं, टाइलें वगैरह टूटी हुई है। तो मुझे इस चीज़ का आंसर चाहिए कि एक फैमिली से 35,000 लिया, अभी आप देख लो इतने से लोग हैं और पूरी फैमिली में 700 लोग हैं। आप 700 गुणा 35 कर लो, कितने बन रहे हैं? तीन सोसाइटियों को मिला के करोड़ों रुपए है। ये पूरा करोड़ों का घोटाला करके पूरे पैसे खा गया है ये बंदा। इसने हमारे लिए कुछ नहीं किया है, इसलिए ये चोर है और इसको मैं बोलती हूँ सन्नी गर्ग मुर्दाबाद, मुर्दाबाद, मुर्दाबाद।
इसीलिए चोर है।
ਪੂਰੀ ਸੁਸਾਇਟੀ ਨੂੰ ਲੀਗਲੀ ਰਿਪਰੈਜ਼ੈਂਟ ਕਰ ਰਹੀ ਹਾਂ। ਇਸ ਸੁਸਾਇਟੀ ਦਾ ਸਭ ਤੋਂ ਪਹਿਲਾ ਮੇਨ ਮੁੱਦਾ ਹੈ, 2014 'ਚ ਇਹ ਗਮਾਡਾ ਦੇ ਦੁਆਰਾ ਆਥੋਰਾਈਜ਼ਡ ਕਲੋਨੀ ਹੋਈ ਹੈ। 2015 ਵਿੱਚ ਇਸਨੇ 2 ਕਰੋੜ 76 ਲੱਖ ਪੂਰੀ ਪੇਮੈਂਟ ਕਰਨੀ ਸੀ, ਜੋ ਇਸਨੇ ਅੱਜ ਤੱਕ ਨਹੀਂ ਕੀਤੀ। ਇਹ ਜੋ ਆਮ ਲੋਕ ਆ, ਜਦ ਵੀ ਇਹਨਾਂ ਦੀਆਂ ਪ੍ਰਾਪਰਟੀ ਰਜਿਸਟਰ ਹੋ ਰਹੀ ਹੈ ਤੇ ਇਹਨਾਂ ਨੂੰ ਰੈਗੂਲਾਈਜ਼ ਕਰਨ ਲਈ ਤਕਰੀਬਨ 1.5 ਤੋਂ 2 ਲੱਖ ਰੁਪਇਆ ਫੰਡ ਦੇਣਾ ਪੈਂਦਾ ਹੈ, ਜਦ ਕਿ ਤਹਿਸੀਲਦਾਰ ਇਹ ਰਜਿਸਟਰੀਆਂ ਕਰ ਹੀ ਨਹੀਂ ਸਕਦਾ ਸੀ। ਤਹਿਸੀਲਦਾਰ ਨੇ ਇਹ ਰਜਿਸਟਰੀਆਂ ਕਿੱਦਾਂ ਕੀਤੀਆਂ? ਪਹਿਲੀ ਗੱਲ। ਦੂਸਰਾ ਮੁੱਦਾ ਕਿ ਐਮਸੀ ਸਾਡੇ ਇਹਨਾਂ ਲੋਕਾਂ ਤੋਂ ਕਿਉਂ ਰੈਗੂਲਾਈਜੇਸ਼ਨ ਦੇ ਚਾਰਜੇਸ ਲੈ ਰਿਹਾ ਹੈ, ਜਦ ਕਿ ਉਹ ਚਾਰਜੇਸ ਦੀ ਪੈਨਲਟੀ ਉਸ ਨੂੰ ਬਿਲਡਰ ਤੇ ਲਗਾਣੀ ਸੀ, ਉਸਨੇ ਅੱਜ ਤੱਕ ਕਿਉਂ ਨਹੀਂ ਲਗਾਈ?
ਸੈਕਿੰਡ, ਇਸਨੇ ਜੋ ਸਾਨੂੰ ਸੁਪਨੇ ਦਿਖਾ ਕੇ ਇਹ ਪਲਾਟ ਵੇਚੇ ਸੀ, ਇਨਕਲੂਡ ਮੇਰਾ ਪਲਾਟ ਖੁਦ ਦਾ ਆਪਣਾ ਇੱਥੇ ਹੈ। ਜਦ ਇਹ ਪਲਾਟ ਵੇਚੇ ਗਏ ਸੀ, ਬਹੁਤ ਸੋਹਣੇ ਸੁਪਨੇ ਦਿਖਾਏ ਗਏ ਸੀ, STP plant, gym, library, everything. ਇੱਥੇ ਕੁਝ ਵੀ ਨਹੀਂ ਹੈ। ਇਸ ਕਮਿਊਨਿਟੀ ਹਾਲ ਦਾ ਤਕਰੀਬਨ 25 25, 35 35 ਹਜ਼ਾਰ ਇੱਕ ਇੱਕ ਬੰਦੇ ਤੋਂ ਲਿਆ ਗਿਆ। ਜੇ ਮੈਂ ਐਸਟੀਮੇਟ ਲਗਾਵਾਂ, 5 ਕਰੋੜ ਦੇ ਤਕਰੀਬਨ ਬਣਦਾ ਹੈ। ਬਟ ਸਾਡਾ ਕਮਿਊਨਿਟੀ ਹਾਲ ਅੱਜ ਵੀ ਅਸੀਂ ਯੂਜ਼ ਨਹੀਂ ਕਰ ਸਕਦੇ, ਬਹੁਤ ਵਰਸਟ ਸਿਚੁਏਸ਼ਨ 'ਚ ਆ ਔਰ ਇਸ ਦੀ ਚਾਬੀ ਨਹੀਂ ਦਿੱਤੀ ਜਾਂਦੀ। ਮੋਰ ਓਵਰ ਇੱਥੇ ਏਸੀ ਵੀ ਲੱਗਿਆ, ਬਹੁਤ ਵਰਸਟ ਕੰਡੀਸ਼ਨ 'ਚ ਆ। ਨਾਓ ਮੇਰਾ third point, OC and CC, occupation certificate and completion certificate. RERA, Supreme Court, ਸਭ ਦੇ ਆਰਡਰ ਹੈ ਕਿ ਜਦ ਵੀ ਕੋਈ ਬਿਲਡਰ ਸੁਸਾਇਟੀ ਬਣਾਉਂਦਾ ਹੈ, ਸਭ ਤੋਂ ਪਹਿਲਾਂ ਕੰਪਲੀਸ਼ਨ ਸਰਟੀਫਿਕੇਟ ਦਿੰਦਾ ਹੈ ਕਿ ਹਾਂਜੀ, ਇਹ ਜਿਹੜੀਆਂ ਤੁਹਾਨੂੰ ਮੈਂ ਸੁਵਿਧਾਵਾਂ ਕਹੀਆਂ ਸੀ, ਉਹ ਸਾਰੀਆਂ ਤੁਹਾਨੂੰ ਪ੍ਰੋਵਾਈਡ ਕਰ ਰਿਹਾ। ਐਮਸੀ ਨੂੰ ਉਹ ਲੈਟਰ ਦਿੰਦਾ ਆ, ਫਿਰ ਜਾ ਕੇ ਕਿਤੇ ਰਜਿਸਟਰੀਆਂ ਹੁੰਦੀਆਂ। ਬਟ ਇੱਥੇ ਇਹੋ ਜਿਹਾ ਕੁਝ ਨਹੀਂ ਹੋਇਆ। ਠੀਕ ਹੈ ਜੀ, OC CC ਨਹੀਂ ਮਿਲਿਆ, ਪੈਨਲਟੀ, ਰੈਗੂਲਾਈਜ਼ ਪੈਨਲਟੀ ਅਸੀਂ ਦੇ ਰਹੇ ਹਾਂ। ਸੜਕਾਂ ਦਾ ਹਾਲ ਤੁਸੀਂ ਦੇਖ ਰਹੇ ਹੋ, ਇੱਥੇ ਕੀ ਹੈ ਸਭ, ਇੱਥੇ ਕੁਝ ਵੀ ਕੋਈ ਵੀ ਚੀਜ਼ ਮੇਨਟੇਨ ਨਹੀਂ ਹੈ। ਚੌਥਾ ਮੇਨ ਮੁੱਦਾ ਇਹ ਹੈ ਕਿ ਜਿਹੜੇ ਬਿਲਡਰ ਨੇ, ਸਪੋਜ਼ ਕਰੋ ਕਿਸੇ ਉਸਨੇ 2015 ਚ ਇੱਕ ਪਲਾਟ ਵੇਚਿਆ ਹੋਇਆ ਆ, 2015 ਚ ਜਿਹੜਾ ਪਲਾਟ ਵੇਚਿਆ, 2023 ਚ ਆ ਕੇ ਉਹ ਓਨਰ ਬਣਾ ਰਿਹਾ ਤੇ ਉਹਦੇ ਕੋਲੋਂ 7 ਤੋਂ 8 ਲੱਖ ਰੁਪਈਆ ਹੋਲਡਿੰਗ ਚਾਰਜੇਸ ਦੇ ਨਾਮ ਤੇ ਲੈ ਕੇ ਲਿੱਤਾ ਜਾਂਦਾ ਹੈ। ਜਦ ਕਿ ਜਦ ਵੀ ਕੋਈ ਐਗਰੀਮੈਂਟ ਟੂ ਸੈਲ ਹੁੰਦਾ ਆ, ਇਹ ਸਾਰੇ ਬੰਦਿਆਂ ਵਿੱਚੋਂ ਮੈਨੂੰ ਦੱਸ ਦਿਓ ਕਿੰਨੇ ਕੁ ਬੰਦੇ ਪੜ੍ਹੇ ਲਿਖੇ ਆ ਜਾਂ ਕਿੰਨੇ ਕੁ ਨੇ ਪੜ੍ਹਿਆ ਹੋਵੇ ਕਿ ਹੋਲਡਿੰਗ ਚਾਰਜੇਸ ਲੈਣਾ ਆ। ਇਹ ਨਜਾਇਜ਼ ਉਹਨਾਂ ਤੋਂ ਲੈਂਦਾ ਆ। ਅਗਰ ਉਹ ਨਹੀਂ ਦਿੰਦੇ ਆ, ਤਿੰਨ ਸਿਕਿਉਰਿਟੀ ਗਾਰਡ ਬਿਠਾਏ ਹੋਏ ਆ ਗੇਟ ਤੇ, ਉਹਨਾਂ ਨੂੰ ਰੋਕ ਦਿੱਤਾ ਜਾਂਦਾ। ਮੇਰੇ ਕੋਲ ਦੋ ਦੋ ਸਟੇ ਹੈ ਇਸ ਮੈਟਰ ਤੇ ਆਲਰੇਡੀ। ਬਾਕੀ ਇਹਨਾਂ ਵੱਲੋਂ ਰੇਰਾ 'ਚ ਵੀ ਅਸੀਂ ਜਾ ਰਹੇ ਆ, ਕੰਜ਼ਿਊਮਰ 'ਚ ਵੀ ਜਾ ਰਹੇ ਆ, ਡੈਫੀਸ਼ੀਐਂਸੀ ਇਨ ਸਰਵਿਸਿਜ਼, ਬਾਕੀ ਆਲ ਮੈਟਰਸ ਤਾਂ ਜਾ ਹੀ ਰਹੇ ਆ। ਇਹ ਬਿਲਡਰ ਸਿਰਫ ਗੁੰਡਾਗਰਦੀਆਂ, ਧਮਕੀਆਂ ਦੇ ਰਿਹਾ ਔਰ ਪੁਲਿਸ ਕੋਲ ਅਸੀਂ ਬਹੁਤ ਵਾਰ ਜਾ ਚੁੱਕੇ ਹਾਂ, ਜਿੱਥੇ ਸਾਡੀ ਇੱਕ ਵਾਰ ਵੀ ਸੁਣਵਾਈ ਨਹੀਂ ਹੋਈ। ਹਾਰ ਕੇ ਅੱਜ ਅਸੀਂ ਇਸ ਜਗ੍ਹਾ ਤੇ ਆਏ ਹਾਂ ਔਰ ਅਸੀਂ ਇਸ ਨੂੰ ਅੱਜ ਵੀ ਇੱਕ ਇੰਟੀਮੇਸ਼ਨ ਦਿੱਤਾ ਸੀ ਕਿ ਤੂੰ ਆ ਕੇ ਸਾਡੇ ਨਾਲ ਮੀਟਿੰਗ ਕਰ, ਬਟ ਉਹ ਪਹੁੰਚਣ ਦੀ ਕਿਰਪਾਲਤਾ ਨਹੀਂ ਕਰ ਸਕੇ। ਉਹ ਕਹਿ ਰਹੇ ਜੀ ਮੈਂ ਤੁਹਾਡਾ ਨੌਕਰ ਨਹੀਂ ਲੱਗਿਆ ਹੋਇਆ ਕਿ ਮੈਂ ਇੱਥੇ ਪਹੁੰਚਾਂ। ਠੀਕ ਹੈ ਜੀ, ਫਿਰ ਇਹ ਸਾਡਾ ਰੋਸ਼ ਹੈ, ਇਹਨਾਂ ਦਾ ਇੱਕ ਤਰੀਕਾ ਹੈ ਰੋਸ ਪ੍ਰਦਰਸ਼ਨ ਕਰਨ ਦਾ। ਔਰ ਮੋਰ ਓਵਰ ਜੋ ਕੋਰਟ ਵਿੱਚ ਮੈਟਰ ਦੇਖਣੇ ਆ, ਉਹ ਮੇਰਾ ਕੰਮ ਹੈ ਜੀ, ਉਹ ਮੈਂ ਦੇਖ ਰਹੀ ਹਾਂ ਜੀ। ਸ਼ੁਕਰੀਆ ਜੀ।
ਮੈਡਮ, ਇੱਕ
हाउस नंबर 521।
ਕਿੰਨੇ ਟਾਈਮ ਤੋਂ ਰਹਿ ਰਹੇ ਇੱਥੇ?
यहाँ तो अभी सर अभी एक महीने से रह रहा हूँ। उससे पहले पिछले साल जून में मैंने प्लॉट लिया था। मेरे को होल्डिंग चार्ज के नाम पे 4,85,000 मांगे गए। मैंने इनको देने से मना कर दिया, मैं इलीगल है ये। मैं कोर्ट में गया, स्टे लेके आया। स्टे के बाद भी मुझे नहीं बनाने गया। ज़बरदस्ती मेरे से लड़ाई झगड़ा गया, यहाँ पे मारपीट करने की कोशिश की गई। फिर किसी तरह करके दोबारा बंदे इकट्ठे हुए मेरे साथ, ये उन्होंने साहब ने साथ दिया, तो फिर मैंने मकान बनाया। अब उसके बाद भी मुझे पानी काटने, कनेक्शन काटने की धमकी दी जा रही है। पूरी तरह से मुझे मारने की कोशिश की जा रही है कि मैं किसी तरह मेरे को मार दिया जाए यहाँ से।
कोई रास्ता नहीं है जहाँ से आपसे पैसे न ठगे जाए?
ना, सारे रास्ते मतलब ऐसा कर दिया, बहुत बुरा हाल।
112 नंबर पे भी।
112 नंबर पे कितने बार कॉल कर चुका हूँ, कोई पुलिस नहीं आती यहाँ पे।
ਦਾ ਆਪਣੇ ਪਲਾਟ ਤੇ ਕੰਮ ਕਰਨ ਸ਼ੁਰੂ ਕਰਨਾ ਚਾਹੁੰਦਾ ਤਾਂ ਉਦੋਂ ਪਹਿਲਾਂ ਹੋਲਡਿੰਗ ਚਾਰਜ ਮੰਗਦੇ ਆ। ਕਹਿੰਦੇ ਆ ਪਹਿਲਾਂ ਪਿਛਲਾ ਸਾਰਾ ਬੈਲੈਂਸ ਕਲੀਅਰ ਕਰੋ। ਪਿਛਲਾ ਕੋਈ ਬੈਲੈਂਸ ਹੁੰਦਾ ਹੀ ਨਹੀਂ। ਮੇਨਟੇਨੈਂਸ ਮੰਗਦੇ ਆ ਤੇ ਨਾਲੇ ਹੋਲਡਿੰਗ ਚਾਰਜ ਮੰਗਦੇ ਆ। ਕਿਹਦੇ ਤੇ 5 ਲੱਖ, 4 ਲੱਖ, 3 ਲੱਖ ਇਹਨਾਂ ਨੇ ਬਣਾਇਆ ਹੋਇਆ ਹੈਗਾ। ਉਹ ਪਹਿਲਾਂ ਦਿਓ ਤਾਂ ਆਪਣੇ ਪਲਾਟ ਤੇ ਕੰਮ ਸ਼ੁਰੂ ਕਰੋ, ਨਹੀਂ ਤਾਂ ਤੁਸੀਂ ਆਪਣੇ ਪਲਾਟ ਤੇ ਕੰਮ ਹੀ ਨਹੀਂ ਸ਼ੁਰੂ ਕਰ ਸਕਦੇ। ਬਾਕੀ ਸੜਕਾਂ ਦਾ ਬੁਰਾ ਹਾਲ ਆ। ਬਾਕੀ ਵੀਰ ਜੀ ਨੇ ਤੁਹਾਨੂੰ ਦੱਸਿਆ ਹੀ ਆ ਵੀ ਕੀ ਕੀ ਪ੍ਰੋਬਲਮ ਸਾਡੀ ਹੈਗੀ ਆ। ਕੋਈ ਹੱਲ ਨਹੀਂ ਹੈਗਾ ਇਹਦੇ ਇੱਥੇ।
ਤੇ ਕਿੱਥੇ ਤੱਕ ਸ਼ਿਕਾਇਤਾਂ ਕਰ ਚੁੱਕੇ ਹੋ?
May I I am legally representing all the society.